ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਅਹਿਮ, ਬੜਾ ਪਾਵਨ, ਬੜਾ ਮਹੱਤਵਪੂਰਨ ਦਿਹਾੜਾ ਹੈ। ਚਮਕੌਰ ਸਾਹਿਬ ਦੀ ਉਹ ਧਰਤੀ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪ੍ਰਾਣਾਂ ਤੋਂ ਪਿਆਰੇ ਸਿੰਘਾਂ ਨੇ ਆਪਣੀਆਂ ਮਹਾਨ ਸ਼ਹੀਦੀਆਂ ਦਿੱਤੀਆਂ, ਉੱਥੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਖਤੇ ਜਿਗਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੇ ਵੀ ਮਹਾਨ ਸ਼ਹੀਦੀ ਦਿੱਤੀ। ਚਮਕੌਰ ਦੀ ਜੰਗ ਸੰਸਾਰ ਦੀ ਸਭ ਤੋਂ ਅਸਾਵੀ ਜੰਗ ਹੈ। ਜੰਗਾਂ ਬਹੁਤ ਹੋਈਆਂ ਨੇ ਔਰ ਭਵਿੱਖ ਦੇ ਵਿੱਚ ਹੋਣਗੀਆਂ ਵੀ, ਪਰ ਜਿੰਨੀ ਜੰਗ ਅਸਾਵੀ ਚਮਕੌਰ ਦੀ ਜੰਗ ਹੈ, ਨਾ ਕਦੇ ਇਤਿਹਾਸ ਦੇ ਵਿੱਚ ਪਹਿਲੋਂ ਇਸ ਤਰ੍ਹਾਂ ਦੀ ਅਸਾਵੀ ਜੰਗ ਹੋਈ ਹੈ ਤੇ ਨਾ ਹੀ ਸ਼ਾਇਦ ਭਵਿੱਖ ਦੇ ਵਿੱਚ ਹੋਵੇ। ਇੱਕ ਪਾਸੇ 10 ਲੱਖ ਫੌਜਾਂ ਤੇ ਦੂਸਰੇ ਪਾਸੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਗਵਾਈ ਦੇ ਵਿੱਚ 40 ਸਿੰਘ ਤੇ 2 ਸਾਹਿਬਜ਼ਾਦੇ। 10 ਲੱਖ ਫੌਜਾਂ ਦੇ ਵਿੱਚ ਪਹਾੜੀ ਰਾਜਿਆਂ ਦੀਆਂ ਫੌਜਾਂ, ਦਿੱਲੀ ਦੀਆਂ ਫੌਜਾਂ, ਸਰਹੰਦ ਦੀਆਂ ਫੌਜਾਂ, ਲਾਹੌਰ ਦੀਆਂ ਫੌਜਾਂ, ਮੁਲਤਾਨ ਦੀਆਂ ਫੌਜਾਂ, ਪਿਸ਼ਾਵਰ ਦੀਆਂ ਫੌਜਾਂ ਔਰ ਇਸ ਤੋਂ ਇਲਾਵਾ ਪਿੰਡਾਂ ਦੇ ਚੌਧਰੀਆਂ, ਜ਼ਗੀਰਦਾਰਾਂ ਦੀਆਂ ਆਪਣੀਆਂ ਨਿੱਜੀ ਫੌਜਾਂ ਤੇ ਪਿੰਡਾਂ ਦੇ ਵਿੱਚੋਂ ਜਹਾਦ ਦੇ ਨਾਂ ਦੇ ਉੱਤੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠੇ ਕੀਤੇ ਉਹ ਲੋਕ ਜਿਹੜੇ ਜਹਾਦ ਦੇ ਫਤਵੇ ਨੂੰ ਸੁਣ ਕੇ ਚਮਕੌਰ ਦੀ ਜੰਗ ਦੇ ਵਿੱਚ ਮੁਗਲਾਂ ਤੇ ਪਹਾੜੀਆਂ ਦੀਆਂ ਫੌਜਾਂ ਦੇ ਵਿੱਚ ਰਲੇ। ਇਹ ਵੱਡਾ ਜਮਾਵੜਾ 10 ਲੱਖ ਦੀ ਗਿਣਤੀ ਦਾ ਸੀ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਇਹਨਾਂ ਦੇ 40 ਸਿੱਖਾਂ ਤੇ 2 ਸਾਹਿਬਜ਼ਾਦਿਆਂ ਨੂੰ ਘੇਰਾ ਪਾਇਆ। ਪਰ ਫਿਰ ਵੀ ਜਿੱਤ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਦਮਾਂ ਨੂੰ ਚੁੰਮਿਆ। ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿੱਤ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕਦਮਾਂ ਦੇ ਉੱਤੇ ਆ ਕੇ ਝੁਕੀ ਔਰ ਉਸ ਫਤਿਹ ਨੇ ਨਮਨ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਔਰ 10 ਲੱਖ ਦੀ ਗਿਣਤੀ ਦਾ ਜਮਾਵੜਾ ਜਿਹੜਾ ਮੁਗਲਾਂ ਤੇ ਪਹਾੜੀਆਂ ਰਾਜਿਆਂ ਦੀਆਂ ਫੌਜਾਂ ਦੇ ਨਾਲ ਸ਼ਾਮਲ ਹੋਇਆ, ਉਹ ਮਾਤ ਖਾ ਗਿਆ, ਉਹ ਹਾਰ ਗਿਆ। ਉਸਨੇ ਈਨ ਮੰਨ ਲਈ ਔਰ ਉਹ ਮਾਯੂਸ ਹੋ ਕੇ ਘਰਾਂ ਨੂੰ ਚਲਾ ਗਿਆ ਕਿਉਂਕਿ ਉਸ ਨੂੰ ਕਾਮਯਾਬੀ ਨਹੀਂ ਮਿਲੀ।
ਸਭ ਤੋਂ ਵੱਡੀ ਗੱਲ ਕਿ ਇਸ ਜੰਗ ਦੇ ਵਿੱਚ ਇੱਕ ਇੱਕ ਸਿੰਘ ਸੈਂਕੜੇ ਸੈਂਕੜੇ ਮੁਗਲਾਂ ਦੇ ਸਿਪਾਹੀਆਂ ਦੇ ਨਾਲ ਲੜਿਆ। ਉਸ ਭੀੜ ਦੇ ਵਿੱਚ ਇਕੱਠੇ ਹੋਏ ਪਹਾੜੀ ਰਾਜਿਆਂ ਦੇ ਸਿਪਾਹੀਆਂ ਨਾਲ ਲੜਿਆ, ਪਿੰਡਾਂ ਦੀਆਂ ਜਹਾਦ ਦੇ ਨਾਂ ਤੇ ਇਕੱਠੀਆਂ ਕੀਤੀਆਂ ਧਾੜਾਂ ਦੇ ਨਾਲ ਲੜਿਆ ਤੇ ਆਪਣੀ ਸ਼ਹਾਦਤ ਦਿੱਤੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੇ ਵੱਡੀ ਸ਼ਹਾਦਤ ਦਾ ਜਾਮ ਪੀਤਾ। ਇਸ ਜੰਗ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਏਗਾ। ਵੱਡੇ ਵੱਡੇ ਜਰਨੈਲ, ਵੱਡੇ ਵੱਡੇ ਜੰਗਾਂ ਲੜਨ ਵਾਲੇ ਸੂਰਬੀਰ ਅਕਸਰ ਹੀ ਯੁੱਧ ਨੀਤੀ ਜਿਹੜੀ ਹੈ ਉਹ ਘੜਦੇ ਨੇ। ਜਿੱਥੇ ਜੰਗ ਦੇ ਵਿੱਚ ਤਾਕਤਵਰ ਸੈਨਾ ਜਿਹੜੀ ਹੈ ਬੜੀ ਅਹਿਮੀਅਤ ਰੱਖਦੀ ਹੈ, ਤਾਕਤਵਰ ਖਤਰਨਾਕ ਵੈਪਨ ਜਿਹੜੇ ਨੇ ਬੜੀ ਅਹਿਮੀਅਤ ਰੱਖਦੇ ਨੇ, ਉੱਥੇ ਫੌਜਾਂ ਦੇ ਹੌਸਲੇ, ਫੌਜਾਂ ਦੀ ਸੂਰਬੀਰਤਾ ਔਰ ਸਭ ਤੋਂ ਵੱਡੀ ਗੱਲ ਜੰਗੀ ਰਣਨੀਤੀ ਜਿਹੜੀ ਹੈ ਇਹ ਬੜੀ ਵੱਡੀ ਅਹਿਮੀਅਤ ਰੱਖਦੀ ਹੁੰਦੀ ਹੈ। ਤੇ ਚਮਕੌਰ ਦੀ ਜੰਗ ਨੇ ਇਹ ਵੀ ਸਾਬਤ ਕੀਤਾ ਦੁਨੀਆ ਦੇ ਅੱਗੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਸਾਰ ਦੇ ਸਭ ਤੋਂ ਵੱਡੇ ਯੁੱਧ ਨੀਤਕ ਸਨ। ਉਹਨਾਂ ਦੀ ਯੁੱਧ ਨੀਤੀ ਬਾਕਮਾਲ ਦੀ ਸੀ ਔਰ ਉਸ ਯੁੱਧ ਨੀਤੀ ਨੇ ਐਸਾ ਮਾਹੌਲ ਸਿਰਜਿਆ ਕਿ 40 ਸਿੰਘਾਂ ਦੇ ਅੱਗੇ, ਦੋ ਸਾਹਿਬਜ਼ਾਦਿਆਂ ਦੇ ਅੱਗੇ ਤੇ ਖੁਦ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਖਸੀਅਤ ਦੇ ਅੱਗੇ ਮੁਗਲ ਹਕੂਮਤ ਜਿਹੜੀ ਸੀ ਉਹ ਧਰਾਸ਼ਾਹੀ ਹੋ ਗਈ। ਅੱਜ ਫਖਰ ਦਾ ਦਿਨ ਵੀ ਹੈ ਕਿਉਂਕਿ ਸਾਡੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਡਲੇ ਸਿੰਘਾਂ ਤੇ ਸਾਹਿਬਜ਼ਾਦਿਆਂ ਨੇ ਬੜੀ ਵੀਰਤਾ ਦੇ ਨਾਲ ਸ਼ਹੀਦੀ ਦਿੱਤੀ ਔਰ ਸਿੱਖ ਵਾਸਤੇ ਸ਼ਹੀਦੀਆਂ ਜਿਹੜੀਆਂ ਨੇ ਉਹ ਸਿੱਖ ਨੂੰ ਗਮਗੀਨ ਨਹੀਂ ਕਰਦੀਆਂ, ਸਿੱਖ ਨੂੰ ਹੌਸਲੇ ਦੇ ਨਾਲ, ਸਿੱਖ ਨੂੰ ਦਲੇਰੀ ਦੇ ਨਾਲ, ਸਿੱਖ ਨੂੰ ਫਖਰ ਦੇ ਨਾਲ ਜ਼ਿੰਦਗੀ ਜਿਉਣ ਦੀ ਪ੍ਰੇਰਣਾ ਦਿੰਦੀਆਂ ਨੇ। ਆਓ ਇਹਨਾਂ ਸ਼ਹੀਦੀਆਂ ਤੋਂ ਸਬਕ ਲਈਏ, ਸੇਧ ਲਈਏ। ਇਹਨਾਂ ਸ਼ਹੀਦੀਆਂ ਦੇ ਕਿੱਸੇ ਸੁਣ ਕੇ ਗਮਗੀਨ ਹੋਣ ਦੀ ਬਜਾਏ ਇਹਨਾਂ ਸ਼ਹੀਦੀਆਂ ਤੇ ਫਖਰ ਕਰੀਏ, ਇਹਨਾਂ ਸ਼ਹੀਦੀਆਂ ਤੇ ਮਾਣ ਕਰੀਏ।